Channel Punjabi ਦੇਖ ਰਹੇ ਦਰਸ਼ਕਾਂ ਦਾ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕੈਨੇਡਾ ਵਿੱਚ ਵੀਜ਼ੇ ਤੋਂ ਬਾਅਦ ਓਵਰਸਟੇ ਦਾ ਮਾਮਲਾ। ਦੂਜਾ, ਟੋਰਾਂਟੋ ਦੇ ਸਪੀਡ ਕੈਮਰੇ ਇੱਕ ਵਾਰ ਫੇਰ ਚਰਚਾ ਵਿੱਚ ਨੇ। ਤੀਜੀ ਗੱਲਬਾਤ ਅਲਬਰਟਾ ਵਿੱਚ ਘਰਾਂ ਦੀ ਮਾਰਕੀਟ ਸੰਬੰਧੀ ਅਪਡੇਟ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਰਕੀਟ ਤੇਜ਼ ਹੋ ਚੱਕ ਸਕਦੀ ਆ। ਆਰਸੀਐਮਪੀ ਦਾ ਡਾਰਕ ਵੈਬ ਆਪਰੇਸ਼ਨ ਆ ਇੱਕ, ਇਹ ਡਾਰਕ ਵੈਬ ਕੀ ਆ ਤੇ ਆਪਰੇਸ਼ਨ ਕੀ ਸੀ, ਇਹਦੇ ਬਾਰੇ ਗੱਲ ਕਰਾਂਗੇ ਤੇ ਕੈਨੇਡਾ ਪੋਸਟ ਦੇ ਕੁਝ ਨਵੇਂ ਜਿਹੜੇ ਫੈਸਲੇ ਨੇ ਉਹਨਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੇ ਸਾਡੇ ਓਵਰਸਟੇ ਦਾ ਮਾਮਲਾ ਆ। ਕੈਨੇਡਾ ਦੇ ਵਿੱਚ ਇੱਕ ਮਸਲਾ ਬਹੁਤ ਵੱਡਾ ਸਾਹਮਣੇ ਆ ਰਿਹਾ ਇਸ ਵੇਲੇ। ਅਸੀਂ ਜਾਣਦੇ ਹਾਂ ਕਿ ਹਸਪਤਾਲਾਂ ਦੇ ਵਿੱਚ ਲਗਭਗ ਸਾਰੇ ਕੈਨੇਡਾ ਦੇ ਵਿੱਚ ਵੇਟਿੰਗ ਟਾਈਮ ਬਹੁਤ ਆ। ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਜਿੰਨੇ ਰਿਸੋਰਸਸ ਚਾਹੀਦੇ ਉਨੇ ਰਿਸੋਰਸਸ ਹੈ ਨਹੀਂ। ਤੁਸੀਂ ਕਈ ਸ਼ਹਿਰਾਂ ਦੇ ਵਿੱਚ ਦੇਖ ਲਓ, ਜਿੰਨੀਆਂ ਕਾਰਾਂ ਸਟਰੀਟਸ ਦੇ ਉੱਤੇ ਖੜ੍ਹੀਆਂ ਆ, ਪਾਰਕ ਕਰਨ ਲਈ ਜਗ੍ਹਾ ਹੈ ਨਹੀਂ। ਮਤਲਬ ਹਰ ਥਾਂ ਦੇ ਉੱਤੇ ਇੱਕ ਤਰੀਕੇ ਦਾ ਗੜਬੜ ਦਾ ਮਾਹੌਲ ਆ। ਉਹਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਕਾਰਨ ਇਹ ਆ ਕਿ ਲੋਕ ਜ਼ਿਆਦਾ ਆ ਗਏ, ਇੱਥੇ ਇੰਨਾ ਪ੍ਰਬੰਧ ਨਹੀਂ ਸੀ, ਸਰਕਾਰ ਨੇ ਬੰਦੇ ਜ਼ਿਆਦਾ ਸੱਦ ਲਏ ਤੇ ਪ੍ਰਬੰਧ ਹੈ ਨਹੀਂ ਸੀ, ਇਸ ਕਰਕੇ ਜਿਹੜੀ ਸਮੱਸਿਆ ਆ ਗਈ। ਠੀਕ ਆ ਇਹ ਗੱਲ ਕਿ ਇੱਦਾਂ ਹੋ ਗਿਆ, ਪਰ ਇੱਕ ਇਹਦਾ ਕਾਰਨ ਹੋਰ ਆ। ਉਹ ਕਾਰਨ ਇਹ ਆ ਕਿ ਅਸਲ ਦੇ ਵਿੱਚ ਇਹ ਸਾਨੂੰ ਜਾਂ ਕੈਨੇਡਾ ਨੂੰ ਇਹ ਪਤਾ ਹੀ ਨਹੀਂ ਵੀ ਸਾਡੇ ਕੋਲ ਲੋਕ ਕਿੰਨੇ ਆ। ਇੱਕ ਸਿਟੀ ਨੇ ਜਿਹੜਾ ਪ੍ਰਬੰਧ ਕਰਨਾ, ਮੰਨ ਲਓ ਸਕੂਲ ਦੇ ਵਿੱਚ ਕਿੰਨੇ ਉਹਨਾਂ ਨੇ ਪ੍ਰਬੰਧ ਕਰਨਾ ਕਿ ਕਿੰਨੇ ਕਲਾਸਰੂਮ ਹੋਣੇ ਚਾਹੀਦੇ, ਕਿੰਨੇ ਟੀਚਰ ਹੋਣੇ ਚਾਹੀਦੇ ਆ, ਜਾਂ ਹੋਰ ਕੋਈ ਵੀ ਪ੍ਰਬੰਧ ਕਰਨਾ, ਕਿੰਨੇ ਪਾਰਕ ਹੋਣੇ ਚਾਹੀਦੇ, ਪਲੇਗਰਾਊਂਡ ਹੋਣੇ ਚਾਹੀਦੇ ਆ, ਉਹ ਉੱਥੋਂ ਪਤਾ ਲੱਗਣਾ ਜਿੰਨੀ ਉਸ ਇਲਾਕੇ ਦੀ ਆਬਾਦੀ ਆ। ਉਹ ਆਬਾਦੀ ਨਹੀਂ ਪਤਾ ਲੱਗ ਰਹੀ। ਜਿਹੜੇ ਸ਼ਹਿਰ ਨੇ ਜਾਂ ਪ੍ਰੋਵਿੰਸ ਨੇ, ਉਹ ਨਾ ਹਾਊਸਿੰਗ ਪਲਾਨ ਕਰ ਸਕਦੇ ਆ, ਨਾ ਸਕੂਲਾਂ ਦੀ ਪਲੈਨਿੰਗ ਕਰ ਸਕਦੇ ਆ, ਨਾ ਹੈਲਥ ਕੇਅਰ ਦੀ ਪਲੈਨਿੰਗ ਕਰ ਸਕਦੇ ਆ ਅਤੇ ਨਾ ਹੀ ਉਹ ਜਿਹੜੀਆਂ ਜੌਬਸ ਨੇ ਉਹਨਾਂ ਦੀ ਪ੍ਰੋਪਰਲੀ ਪਲੈਨਿੰਗ ਕਰ ਸਕਦੇ ਆ। ਇਹ ਓਨਾ ਚਿਰ ਨਹੀਂ ਹੋ ਸਕਦੀ ਜਿੰਨਾ ਚਿਰ ਉਹਨਾਂ ਨੂੰ ਇਹ ਗੱਲ ਪਤਾ ਹੀ ਨਹੀਂ ਲੱਗੂਗਾ ਕਿ ਐਕਚੁਅਲੀ ਕੈਨੇਡਾ ਦੇ ਵਿੱਚ ਲੋਕ ਰਹਿੰਦੇ ਕਿੰਨੇ ਆ। ਹੁਣ ਮਾਮਲਾ ਕਿੱਥੇ ਆ? ਜਿਹੜੇ ਪੂਰੇ ਸਾਡੇ ਕੋਲੇ ਜਿੰਨੇ ਲੋਕ ਹੈਗੇ ਉਹਨਾਂ ਦੇ ਅੰਕੜੇ ਪਤਾ ਹੋਣੇ ਚਾਹੀਦੇ ਆ, ਪਰ ਜਿਹੜੀ ਹਿਡਨ ਪਾਪੂਲੇਸ਼ਨ ਆ, ਬਹੁਤ ਸਾਰੇ ਲੋਕ ਜਿਹੜੇ ਕੈਨੇਡਾ ਦੇ ਵਿੱਚ ਆਪਣੇ ਵੀਜ਼ਾ ਐਕਸਪਾਇਰ ਹੋਣ ਤੋਂ ਬਾਅਦ ਵੀ ਰਹੀ ਜਾਂਦੇ ਆ, ਜਿਹੜੇ ਸਟੂਡੈਂਟਸ ਨੇ, ਕਈ ਵਰਕਰਸ ਨੇ, ਕਈ ਵਿਜ਼ਿਟਰਸ ਨੇ, ਕਈ ਅਸਾਈਲਮ ਸੀਕਰ ਨੇ, ਉਹਨਾਂ ਬਾਰੇ ਨਹੀਂ ਪਤਾ ਲੱਗ ਰਿਹਾ। ਇਹਨੂੰ ਹਿਡਨ ਪਾਪੂਲੇਸ਼ਨ ਕਿਹਾ ਜਾ ਰਿਹਾ। ਐਕਸਪਰਟ ਇਹ ਕਹਿੰਦੇ ਆ ਕਿ ਸਰਕਾਰ ਟਰਾਂਸਪੇਰੈਂਟ ਹੀ ਨਹੀਂ ਆ ਇਸ ਗੱਲ ਬਾਰੇ ਕਿ ਕਿੰਨੇ ਇੱਥੇ ਰਹਿ ਗਏ ਆ, ਨਾ ਕਿਸੇ ਨੂੰ ਪਤਾ ਆ।
ਹੁਣ ਐਗਜ਼ਿਸਟ ਕਰਦੇ ਆ, ਜਿਹੜੀਆਂ ਟੈਕਨੀਕਸ ਨੇ ਸਾਡੇ ਕੋਲੇ ਹੈਗੀਆਂ, ਪਰ ਯੂਜ਼ ਨਹੀਂ ਕੀਤੀਆਂ ਜਾ ਰਹੀਆਂ। Canada Border Service Agency C B S A ਨੇ ਜਿਹੜਾ ਆਪਣਾ ਐਗਜ਼ਿਟ ਕੰਟਰੋਲ ਇਹਨਾਂ ਦੇ ਕੋਲ ਆ ਕਈ ਸਾਲਾਂ ਤੱਕ। ਮਤਲਬ ਇਹ ਆ ਕਿ ਜਦੋਂ ਕੋਈ ਬੰਦਾ ਬਾਈ ਏਅਰ, ਬਾਈ ਲੈਂਡ ਜਾਂ ਬਾਈ ਸੀ ਇੱਥੋਂ ਜਾਂਦਾ ਆ ਤੇ ਉਹਦਾ ਹਿਸਾਬ ਕਿਤਾਬ C B S A ਦੇ ਕੋਲ ਹੁੰਦਾ ਆ, ਪਰ ਆਟਵਾ ਉਹ ਕਲੀਅਰ ਡਾਟਾ ਰਿਲੀਜ਼ ਨਹੀਂ ਕਰ ਰਿਹਾ। ਇਹ ਬਹੁਤ ਵੱਡਾ ਮਾਮਲਾ ਆ। ਹੁਣ ਜਦੋਂ ਉਹ ਡਾਟਾ ਹੀ ਨਹੀਂ ਪਤਾ ਲੱਗ ਰਿਹਾ ਤਾਂ ਸ਼ਹਿਰਾਂ ਨੂੰ ਪਤਾ ਕਿੱਦਾਂ ਲੱਗੂਗਾ? ਮਤਲਬ ਇੱਕ ਬੰਦਾ ਵਿਜ਼ਿਟਰ ਵੀਜ਼ੇ ਤੇ ਆ ਗਿਆ, ਕੋਈ ਵਰਕ ਪਰਮਿਟ ਦੇ ਉੱਤੇ ਆ ਗਿਆ, ਉਹਦਾ ਵਰਕ ਪਰਮਿਟ ਐਕਸਪਾਇਰ ਹੋ ਗਿਆ, ਵਿਜ਼ਿਟਰ ਵੀਜ਼ਾ ਐਕਸਪਾਇਰ ਹੋ ਗਿਆ, ਹੁਣ ਉਹ ਕੀ ਕਰੇ? ਉਹ ਜਾਂਦਾ ਨਹੀਂ ਵਾਪਸ। ਤੇ ਸਾਡੇ ਕੋਲੇ ਇਸ ਗੱਲ ਦਾ ਰਿਕਾਰਡ ਹੀ ਨਹੀਂ ਹੈ ਵੀ ਉਹ ਇੱਥੇ ਰਹਿੰਦਾ ਆ ਕਿ ਚਲੇ ਗਿਆ, ਕਿੰਨੇ ਚਲੇ ਗਏ, ਕਿੰਨੇ ਰਹਿ ਗਏ। ਇਹਦਾ ਮਤਲਬ ਇੱਕ ਵੱਡੀ ਪਾਪੂਲੇਸ਼ਨ ਦਾ ਹਿੱਸਾ, ਇੱਕ ਵੱਡਾ ਸੈਗਮੈਂਟ ਜਿਹੜਾ ਕੈਨੇਡਾ ਛੱਡ ਕੇ ਨਹੀਂ ਗਿਆ, ਕੈਨੇਡਾ ਦੇ ਵਿੱਚ ਹੀ ਆ ਤੇ ਸਾਨੂੰ ਉਹਦੇ ਬਾਰੇ ਪਤਾ ਨਹੀਂ। ਹੁਣ ਉਹ ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਕਿਸੇ ਸ਼ਹਿਰ ਨੂੰ ਜਾਂ ਕਿਸੇ ਪ੍ਰੋਵਿੰਸ ਨੂੰ, ਉਹ ਆਪਣਾ ਰਿਸੋਰਸਸ ਦੀ ਮੈਨੇਜਮੈਂਟ ਨਹੀਂ ਕਰ ਸਕਦਾ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਤੇ ਜਿਹੜੇ ਸੀ ਆਈ ਬੀ ਸੀ ਦੇ ਬੈਂਜਾਮਿਨ ਟੈਲ ਨੇ, ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੀ ਆ ਉਹ ਪੋਪੂਲੇਸ਼ਨ ਗਰੋਥ ਨੂੰ ਦੋ ਜਾਂ ਤਿੰਨ ਗੁਣਾ ਅੰਡਰ ਐਸਟੀਮੇਟ ਕਰ ਰਹੀ ਹੈ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਅੰਦਾਜ਼ਨ ਇੱਕ ਅੰਦਾਜ਼ਾ ਆ ਕਿ ਇੱਥੇ ਪੰਜ ਲੱਖ ਤੋਂ ਲੈ ਕੇ ਦਸ ਲੱਖ ਤੱਕ ਅਨਡਾਕੂਮੈਂਟਡ ਲੋਕ ਰਹਿੰਦੇ ਆ ਕੈਨੇਡਾ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਬਹੁਤੇ ਟੋਰਾਂਟੋ ਜਾਂ ਵੈਨਕੂਵਰ ਦੇ ਵਿੱਚ ਆ। ਜਿਹੜੇ ਅਨਡਾਕੂਮੈਂਟਡ ਦਾ ਇੱਥੇ ਮਤਲਬ ਕੀ ਆ? ਇੱਕ ਬੰਦਾ ਕੱਚੇ ਨਹੀਂ, ਜਿਹੜੇ ਕੱਚੇ ਵਰਕ ਪਰਮਿਟ ਤੇ ਆ ਉਹ ਵੱਖਰੇ ਨੇ, ਸਟੂਡੈਂਟ ਕੱਚੇ ਨੇ ਉਹ ਵੱਖਰੇ ਨੇ, temporary foreign worker, asylum seeker, ਜਿਹੜੇ ਹੋਰ ਆਹ ਜਿਹੜੇ ਆਪਣੇ ਜਿਹੜੇ ਗ੍ਰੈਂਡ ਪੇਰੈਂਟ ਵੀਜ਼ੇ ਦੇ ਉੱਤੇ ਨੇ, ਆਪਣੇ ਸੁਪਰ ਵੀਜ਼ੇ ਦੇ ਉੱਤੇ, ਉਹ ਸਾਰੇ ਵੱਖਰੇ। ਪੰਜ ਲੱਖ ਤੋਂ ਲੈ ਕੇ ਦਸ ਲੱਖ ਉਹ ਲੋਕ ਕੈਨੇਡਾ ਦੇ ਵਿੱਚ ਬੈਠੇ ਨੇ ਜਿਨ੍ਹਾਂ ਕੋਲੇ ਕੋਈ ਵੀਜ਼ਾ ਨਹੀਂ ਹੈ, ਕੱਚਾ ਵੀਜ਼ਾ ਹੀ ਹੈ ਨਹੀਂ। ਜਿਹੜੇ ਤੇ ਆਏ ਸੀ ਉਹ ਕਿਸੇ ਤਰ੍ਹਾਂ ਆ ਕੇ ਵੀਜ਼ਾ ਲੰਘ ਗਿਆ, ਉਹ ਇੱਥੇ ਰਹਿ ਗਏ। ਹੁਣ ਦਸ ਲੱਖ ਬਹੁਤ ਵੱਡਾ ਨੰਬਰ ਆ, ਉਹਦੇ ਵਿੱਚੋਂ ਵੀ ਬਹੁਤੇ ਜਿਹੜੇ ਆ ਉਹ ਟੋਰਾਂਟੋ ਤੇ ਵੈਨਕੂਵਰ ਦੇ ਵਿੱਚ। ਹੁਣ ਜਾਂ ਤਾਂ ਇੱਦਾਂ ਹੋਵੇ ਕਿ ਕੋਈ ਬੰਦਾ ਜਿਹੜਾ ਛੇ ਮਹੀਨੇ ਦੇ ਵੀਜ਼ੇ ਦੇ ਉੱਤੇ ਆਇਆ, ਕਿਉਂਕਿ ਛੇ ਮਹੀਨਾ ਰਹਿ ਸਕਦੇ ਹੋ ਤੁਸੀਂ ਇੱਥੇ, ਛੇ ਮਹੀਨੇ ਤੋਂ ਬਾਅਦ ਉਹਨੇ ਜਾਂ ਤਾਂ ਕਿਹਾ ਵੀ ਮੇਰਾ ਵੀਜ਼ਾ ਐਕਸਟੈਂਡ ਕਰ ਦਿਓ, ਉਹਨੇ ਉਹਦੀ ਐਕਸਟੈਂਸ਼ਨ ਕਰ ਲਈ, ਤੇ ਜਾਂ ਉਹ ਇੱਥੋਂ ਚਲੇ ਗਿਆ। ਪਰ ਇੱਕ ਉਹ ਵਰਗ ਜਿਹਨੇ ਐਕਸਟੈਂਸ਼ਨ ਵੀ ਨਹੀਂ ਕੀਤੀ ਤੇ ਉਹ ਬਾਰਡਰ ਤੋਂ ਬਾਹਰ ਵੀ ਨਹੀਂ ਗਿਆ, ਉਹਦੀ ਉਹਦਾ ਜਿੰਨਾ ਚਿਰ ਇੱਥੇ ਪਤਾ ਨਹੀਂ ਲੱਗਦਾ ਤਾਂ ਓਨਾ ਚਿਰ ਨਾ ਸ਼ਹਿਰ ਨੂੰ ਪਤਾ ਲੱਗਣਾ, ਹੁਣ ਜਿਹੜੇ ਅਫੀਸ਼ੀਅਲ ਇਹ ਕਹਿ ਰਹੇ ਆ ਕਿ ਜਿਹੜੀਆਂ ਸਟੈਟਸ ਇਹ ਦੱਸਦੀਆਂ ਆ ਕਿ ਨੈਟ ਜ਼ੀਰੋ ਗਰੋਥ ਹੋਈ ਆ ਪਾਪੂਲੇਸ਼ਨ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ, ਮਤਲਬ ਪੁਆਇੰਟ ਤਿੰਨ ਪਰਸੈਂਟ ਕਿਹਾ ਜਾ ਰਿਹਾ ਵੀ ਇਹ ਹੋਣੀ ਆ, ਇਹਦੇ ਬਾਰੇ ਫੋਰਕਾਸਟ ਆ। ਪਰ ਐਕਸਪਰਟ ਇਹ ਕਹਿੰਦੇ ਆ ਕਿ ਰੀਅਲ ਗਰੋਥ ਇੱਕ ਜਾਂ ਦੋ ਪੁਆਇੰਟ ਤਿੰਨ ਪਰਸੈਂਟ ਦੇ ਨੇੜੇ ਤੇ ਆ, ਜਿਹੜੇ ਦੇ ਨਾਲ ਕਿ ਪੂਰੀ ਪਲੈਨਿੰਗ ਹਾਊਸਿੰਗ ਦੀ ਸਾਰਾ ਕੁਝ ਟੋਟਲੀ ਜਿਹੜਾ ਬਦਲ ਜਾਊਗਾ। ਬ੍ਰਿਟਨ ਦੇ ਵਿੱਚ ਵੀ ਐਸੇ ਤਰ੍ਹਾਂ ਇਹਨਾਂ ਦਾ ਕੰਪੈਰੀਜ਼ਨ ਕੀਤਾ ਜਾ ਰਿਹਾ ਕਿ ਯੂਕੇ ਦੇ ਵਿੱਚ ਪੰਜਾਹ ਪਰਸੈਂਟ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਸੀਗੇ ਵੀਹ ਸੌ ਬਾਈ ਤੋਂ ਬਾਅਦ, ਉਹਨਾਂ ਦੇ ਜਿਹੜੇ ਵੀਜ਼ਾ ਐਕਸਪਾਇਰ ਹੋ ਗਏ ਜਿਹੜੇ ਪੰਜ ਲੱਖ ਸੱਠ ਹਜ਼ਾਰ ਦੇ ਵਿੱਚੋਂ, ਤੇ ਫਿਰ ਵੀ ਉੱਥੇ ਰਹਿ ਗਏ। ਹੁਣ ਉਹਦੇ ਨਾਲ ਜਿਹੜਾ ਉਸੇ ਤਰ੍ਹਾਂ ਦਾ ਇਹਨੂੰ ਤੋੜ ਕੇ ਇੱਥੇ ਦੇਖਿਆ ਜਾ ਸਕਦਾ। ਸੋ ਜਿਹੜੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ, ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਆਪਣੇ ਬਾਰਡਰ ਤਕੜੇ ਕਰਾਂਗੇ, ਸਲੋ ਗਰੋਥ ਆ, ਪਰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਐਵ ਕਹਿੰਦੇ ਆ ਕਿ ਕੈਨੇਡਾ ਨੂੰ ਕਲੀਅਰ ਪਲਾਨ ਚਾਹੀਦਾ ਕਿ ਜਿਹੜੇ ਵੀਜ਼ਾ ਹੋਲਡਰ ਨੇ ਉਹ ਛੱਡ ਕੇ ਜਾਣ, ਇੱਥੇ ਓਵਰਸਟੇ ਹੁੰਦਾ ਕਿਉਂ ਆ? ਕੈਨੇਡਾ ਦੇ ਵਿੱਚ ਟੂ ਸਟੈਪ ਇਮੀਗ੍ਰੇਸ਼ਨ ਸਿਸਟਮ ਆ, ਜਿਹੜਾ ਲੋਕਾਂ ਨੂੰ ਇਨਕਰੇਜ ਕਰਦਾ ਵੀ ਜਿਹੜਾ ਇੱਥੇ ਇੱਕ ਸਟੂਡੈਂਟ ਵਜੋਂ ਆ ਗਿਆ, ਉਹ ਕੋਸ਼ਿਸ਼ ਕਰਕੇ ਜ਼ਿਆਦਾ ਸਮਾਂ ਰਹਿਣ ਦੀ ਕੋਸ਼ਿਸ਼ ਕਰਦਾ ਵੀ ਮੈਂ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਟਰਾਂਜੀਸ਼ਨ ਕਰਕੇ ਆਪਣੇ ਪੱਕਾ ਇੱਥੇ ਹੋ ਜਾਵਾਂ। ਤੇ ਰਿਸਕ ਇਹ ਆ ਕਿ ਜਿੰਨਾ ਚਿਰ ਡਾਟਾ ਐਕੂਰੇਟ ਸਾਡੇ ਕੋਲ ਨਹੀਂ ਆ, ਓਨਾ ਚਿਰ ਨਾ ਤਾਂ ਜਿਹੜਾ ਇਨਫਰਾਸਟ੍ਰਕਚਰ ਦੀਆਂ ਪ੍ਰੋਬਲਮ ਆ, ਸਾਰਾ ਕੁਝ ਵਿੱਚ ਵਿਚਾਲੇ ਜਿਹੜਾ ਲਮਕਦਾ ਰਹੂਗਾ, ਕਿਉਂਕਿ ਓਨਾ ਚਿਰ ਪਤਾ ਹੀ ਨਹੀਂ ਲੱਗਣਾ ਕਿ ਇੱਥੇ ਹੋ ਕੀ ਰਿਹਾ ਤੇ ਕੀ ਕਰਨਾ ਚਾਹੀਦਾ। ਅਗਲੀ ਗੱਲਬਾਤ ਜਿਹੜੀ ਟੋਰਾਂਟੋ ਤੋਂ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੀ ਆ। ਉਹਨਾਂ ਦੀ ਸਰਕਾਰ ਇਸ ਵੇਲੇ ਇੱਕ ਨਵਾਂ ਕਾਨੂੰਨ ਲਿਆ ਰਹੀ ਹੈ ਅਗਲੇ ਮਹੀਨੇ ਸਪੀਡ ਕੈਮਰਿਆਂ ਨੂੰ ਬੈਨ ਕਰਨ ਦੇ ਲਈ ਪੂਰੇ ਓਨਟਾਰੀਓ ਦੇ ਵਿੱਚ, ਤੇ ਇਹਨੂੰ ਕੈਸ਼ ਗ੍ਰੈਬ ਕਿਹਾ ਸ਼ਹਿਰਾਂ ਨੂੰ ਇਸ ਮਾਮਲੇ ਨੂੰ। ਹੁਣ ਬਹੁਤ ਵਾਰੀ ਇਹ ਮਾਮਲਾ ਚਰਚਾ ਦੇ ਵਿੱਚ ਆਉਂਦਾ। ਨਵਾਂ ਜਿਹੜਾ ਕਾਨੂੰਨ ਆਊਗਾ, ਇਹਦੇ ਨਾਲ ਸੱਤ ਸੌ ਤੋਂ ਜ਼ਿਆਦਾ ਕੈਮਰੇ ਜਿਹੜੇ ਇਸ ਵੇਲੇ ਚਾਲੀ ਮਿਊਨਿਸਪੈਲਿਟੀ ਦੇ ਵਿੱਚ ਆਪਰੇਟ ਹੋ ਰਹੇ, ਉਹਨਾਂ ਨੂੰ ਹਟਾ ਦਿੱਤਾ ਜਾਊਗਾ। ਜਿਹੜੀਆਂ ਸਿਟੀਜ਼ ਨੇ ਉਹ ਇੱਕ ਵੱਡੀ ਜਿਹੜੀ ਵਾਰਨਿੰਗ ਸਾਈਨ ਆ ਨਵੰਬਰ ਦੋ ਹਜ਼ਾਰ ਪੱਚੀ ਤੱਕ ਲਾ ਦੇਣਗੇ, ਤੇ ਪਰਮਾਨੈਂਟ ਜਿਹੜੀ ਫਲੈਸ਼ਿੰਗ ਲਾਈਟ ਆ, ਜਿਹੜੀ ਸਾਈਨ ਹੋਣਗੇ, ਉਹ ਫਾਲ ਦੋ ਹਜ਼ਾਰ ਛੱਬੀ ਤੱਕ ਲਾ ਦਿੱਤੀਆਂ ਜਾਣਗੀਆਂ। ਰੌਲਾ ਇਹ ਆ, ਬਹੁਤ ਵਾਰੀ ਟੋਰਾਂਟੋ ਦੇ ਵਿੱਚ ਇਹ ਜਾਂ ਅੰਟੈਰੀਓ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮਾਮਲੇ ਸਾਹਮਣੇ ਆਏ ਆ ਕਿ ਜਿਹੜਾ ਕੈਮਰਾ ਲੱਗਾ ਆ, ਜੇ ਉੱਥੇ ਪੰਜਾਹ ਦੀ ਸਪੀਡ ਆ, ਜੇ ਤੁਸੀਂ ਇਕਵੰਜਾ ਤੇ ਵੀ ਜਾਂਦੇ ਹੋ ਤੇ ਤੁਹਾਨੂੰ ਟਿਕਟ ਮਿਲ ਜਾਂਦੀ ਆ। ਔਰ ਕਈ ਕਈ ਮਿਲੀਅਨ ਡਾਲਰ ਇੱਕ ਇੱਕ ਜਿਹੜਾ ਕੈਮਰੇ ਤੋਂ ਇਕੱਠਾ ਹੋ ਗਿਆ ਵੀ ਕਿਹਾ ਗਿਆ ਵੀ ਇਹ ਸਿਰਫ ਜਾਣ ਕੇ ਪੈਸੇ ਇਕੱਠੇ ਕਰਨ ਦੇ ਲਈ ਲਾਏ ਗਏ, ਲੋਕਾਂ ਨੇ ਵਿਰੋਧ ਕੀਤਾ। ਕਈ ਥਾਵਾਂ ਦੇ ਉੱਤੇ ਇਹਨਾਂ ਕੈਮਰਿਆਂ ਨੂੰ ਤੋੜਿਆ ਵੀ ਗਿਆ। ਤੇ ਫਿਰ ਇਹ ਸਾਰੇ ਕੁਝ ਦੇ ਵਿੱਚ ਜਿਹੜੇ ਪ੍ਰੀਮੀਅਰ ਡੱਗ ਫੋਰਡ ਨੇ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇਹਨੂੰ ਫਿਕਸ ਕਰੋ ਇਸ ਚੀਜ਼ ਨੂੰ, ਇੱਦਾਂ ਨਹੀਂ ਹੋਣਾ ਚਾਹੀਦਾ। ਆਮ ਜਦੋਂ ਕੋਈ ਪੁਲਿਸ ਆਫੀਸਰ ਕਿਤੇ ਰਡਾਰ ਦੇ ਨਾਲ ਸਪੀਡ ਚੈੱਕ ਕਰਦਾ, ਉਹ ਦੋ ਚਾਰ ਕਿਲੋਮੀਟਰ ਉੱਤੇ ਥੱਲੇ ਨਹੀਂ ਕੁਝ ਕਹਿੰਦਾ, ਪਰ ਇਹ ਕੈਮਰੇ ਇੱਕ ਕਿਲੋਮੀਟਰ ਉੱਤੇ ਜਾਣ ਤੇ ਹੀ ਜਿਹੜਾ ਕੰਮ ਕਰਦੇ ਆ ਤੇ ਤੁਹਾਨੂੰ ਟਿਕਟ ਮਿਲ ਜਾਂਦੀ ਹੈ, ਜਿਹਦੇ ਤੋਂ ਲੋਕ ਪਰੇਸ਼ਾਨ ਸੀਗੇ। ਹੁਣ ਇਹਦਾ ਜਿਹੜਾ ਆਰਗੂਮੈਂਟ ਇਹਦੇ ਪਿੱਛੇ ਇਹ ਆ ਕਿ ਸਪੀਡ ਕੈਮਰੇ ਸਪੀਡਿੰਗ ਨੂੰ ਨਹੀਂ ਰੋਕ ਰਹੇ, ਪਰ ਇਹਦੇ ਨਾਲ ਡਰਾਈਵਰ ਨੂੰ ਪਨਿਸ਼ਮੈਂਟ ਮਿਲ ਰਹੀ ਆ ਤੇ ਜਿਹੜਾ ਪੈਸਾ ਹੈ ਉਹ ਸ਼ਹਿਰ ਇਕੱਠਾ ਕਰ ਰਹੇ ਆ।
ਚਾਹੀਦਾ ਤੇ ਇਹ ਆ ਸ਼ਹਿਰਾਂ ਨੂੰ, ਸਿਟੀਜ਼ ਨੂੰ ਕਿ ਉਹ ਰੋਡ ਸੇਫ ਰੱਖਣ, ਪਰ ਇਹ ਰੋਡ ਸੇਫ ਰੱਖਣ ਦੀ ਬਜਾਏ ਜਿਹੜੇ ਪੈਸੇ ਇਕੱਠੇ ਕਰ ਰਹੇ ਆ ਤੇ ਉਹ ਚਾਹੁੰਦੇ ਆ ਕਿ ਜਿਹੜੇ ਕੁਝ ਸਸਤੇ ਜਾਂ ਕੁਝ ਹੋਰ ਸੌਖੇ ਕੁਝ ਸੇਫਟੀ ਦੇ ਪ੍ਰਬੰਧ ਕੀਤੇ ਜਾਣ। ਜਿਹੜਾ ਨਵਾਂ ਸੇਫਟੀ ਪਲਾਨ ਆ, ਇਹਦੇ ਵਿੱਚ ਇਹ ਆ ਕਿ ਇਹ ਇੱਕ ਫੰਡ ਸੈਟਅਪ ਕਰਨਗੇ ਜਿਹੜੇ ਸ਼ਹਿਰਾਂ ਦੀ ਮਦਦ ਕਰਨਗੇ ਕਿ ਉਹ ਅਲਟਰਨੇਟਿਵ ਜਿੱਦਾਂ ਸਪੀਡ ਬੰਪਸ ਆ ਉਹ ਲਾ ਦਿਓ, ਜਾਂ ਰਾਊਂਡ ਅਬਾਊਟ ਜ਼ਿਆਦਾ ਬਣਾ ਦਿਓ, ਜਾਂ ਜਿਹੜੇ ਕ੍ਰਾਸ ਵਾਕਸ ਨੇ ਉਹ ਵਧਾ ਦਿਓ, ਜਾਂ ਜਿਹੜੀਆਂ ਕਰਬ ਐਕਸਟੈਂਸ਼ਨਸ ਨੇ ਜਾਂ ਸਾਈਨ ਸਿਸਟਮ ਬੈਟਰ ਕਰ ਦਿਓ, ਜਾਂ ਲੋਕਾਂ ਨੂੰ ਕਿਸੇ ਮੁਹਿੰਮ ਰਾਹੀਂ ਬੈਟਰ ਐਜੂਕੇਟ ਕਰ ਦਿਓ। ਕੁਛ ਨਾ ਕੁਛ ਇੱਦਾਂ ਦਾ ਕਰੋ ਜਿਹਦੇ ਨਾਲ ਲੋਕਾਂ ਨੂੰ ਜੁਰਮਾਨੇ ਤੋਂ ਬਚਾਇਆ ਜਾ ਸਕੇ। ਜਿਹੜੀ ਲੋਕਲ ਸਪੋਰਟ ਆ ਉੱਥੋਂ ਦੀ, ਵਾਗਨ ਮੇਅਰ ਸਟੀਵ ਡੈਲਡੋਕਾ ਨੇ, ਜਿਨ੍ਹਾਂ ਨੇ ਪਹਿਲਾਂ ਹੀ ਕੈਂਸਲ ਕੀਤੇ ਆਪਣੇ ਸਿਟੀ ਦੇ ਕੈਮਰਾ ਪ੍ਰੋਗਰਾਮ, ਉਹਨਾਂ ਨੇ ਡਗ ਫੋਰਡ ਦੀ ਇਸ ਗੱਲ ਦੀ ਸਿਫਤ ਕੀਤੀ ਆ। ਤੇ ਵੀਹ ਸੌ ਉੱਨੀ ਦੇ ਵਿੱਚ ਫੋਰਡ ਸਰਕਾਰ ਨੇ ਲਾ ਪਾਸ ਕੀਤਾ ਸੀ ਜਿਹਦੇ ਵਿੱਚ ਸ਼ਹਿਰ ਜਿਹੜੇ ਆ ਉਹ ਕੈਮਰੇ ਇੰਸਟਾਲ ਕਰ ਸਕਦੇ ਸੀ, ਤੇ ਹੁਣ ਉਹ ਕਹਿੰਦੇ ਕਿ ਕਿਉਂਕਿ ਕੁਝ ਮਿਊਨਿਸਪੈਲਿਟੀਜ਼ ਨੇ ਇਹਨੂੰ ਰੈਵਨਿਊ ਦੇ ਲਈ ਜਿਹੜਾ ਇਕੱਠਾ ਕੀਤਾ, ਮਤਲਬ ਇਹਨੂੰ ਮਨਾਇਆ, ਇਹਨੂੰ ਯੂਜ਼ ਕੀਤਾ, ਇਸ ਕਰਕੇ ਸਾਨੂੰ ਆਪਣੇ ਫੈਸਲੇ ਨੂੰ ਮਤਲਬ ਦੁਬਾਰਾ ਦੂਜਾ ਬਿੱਲ ਲਿਆਉਣਾ ਪੈ ਰਿਹਾ, ਕਾਨੂੰਨ ਬਣਾਉਣਾ ਪੈ ਰਿਹਾ। ਜਿਹੜੇ ਟੋਰਾਂਟੋ ਦੇ ਮੇਅਰ ਹੈਗੇ ਆ ਓਲੀਵੀਆ ਸ਼ੋ, ਉਹਨਾਂ ਨੇ ਬੜਾ ਸਟਰੋਂਗਲੀ ਇਸ ਗੱਲ ਦੇ ਨਾਲ ਅਸਹਿਮਤੀ ਪ੍ਰਗਟ ਕੀਤੀ ਹੈ। ਉਹ ਕਹਿੰਦੇ ਕੈਮਰਿਆਂ ਨਾਲ ਜ਼ਿੰਦਗੀ ਬਚਦੀ ਹੈ, ਜੇ ਇਹਨਾਂ ਨੂੰ ਹਟਾ ਲਿਆ ਤਾਂ ਰੋਡ ਬਹੁਤ ਡੇਂਜਰਸ ਹੋ ਜਾਣਗੇ, ਸਪੈਸ਼ਲੀ ਸਕੂਲਾਂ ਦੇ ਨੇੜੇ। ਉਹਨੇ ਇਹ ਕਿਹਾ ਕਿ ਬਹੁਤ ਅਨਫੇਅਰ ਆ ਕਿ ਜਿਹੜੇ ਲਾ ਅਬਾਈਡਿੰਗ ਟੈਕਸ ਪੇਅਰ ਆ ਉਹ ਸੇਫਟੀ ਦੇ ਲਈ ਪੇ ਕਰਨ, ਜਦੋਂ ਕਿ ਜਿਹੜੇ ਫਾਈਨ ਹੋਣਾ ਚਾਹੀਦਾ ਉਹ ਜਿਹੜੇ ਇਹ ਸਪੀਡ ਕਰਨ ਵਾਲੇ ਨੇ ਇਹਨਾਂ ਨੂੰ ਹੋਣਾ ਚਾਹੀਦਾ। ਵੀਹ ਸੌ ਚੌਵੀ ਦੀ ਇੱਕ ਸਟੱਡੀ ਦੇ ਵਿੱਚ ਇਹ ਪਤਾ ਲੱਗਿਆ ਕਿ ਸਪੀਡ ਕੈਮਰਾ ਪੰਤਾਲੀ ਪਰਸੈਂਟ ਤੱਕ ਸਪੀਡ ਨੂੰ ਕੱਟ ਕਰਦਾ ਸਕੂਲ ਜ਼ੋਨ ਦੇ ਵਿੱਚ। ਸੀ ਈ ਏ ਦਾ ਸਰਵੇ ਦੱਸਦਾ ਕਿ ਤਿਹੱਤਰ ਪਰਸੈਂਟ ਜਿਹੜੇ ਅੰਟੈਰੀਓ ਆ ਉਹ ਸਪੋਰਟ ਕਰਦੀ ਆ ਆਟੋਮੇਟਡ ਐਨਫੋਰਸਮੈਂਟ ਨੂੰ। ਅੰਟੈਰੀਓ ਦੇ ਲਿਬਰਲ ਫੋਰਡ ਦਾ ਪਲਾਨ ਨੂੰ ਇਹਨੂੰ ਰੈਕਲੈਸ ਕਹਿ ਰਹੇ ਆ, ਤੇ ਉਹ ਕਹਿੰਦੇ ਕਿ ਜਿਹੜੇ ਕੈਮਰੇ ਆ ਇਹ ਕ੍ਰੈਸ਼ਸ ਤੇ ਡੈਥਸ ਨੂੰ ਘਟਾਉਂਦੇ ਆ, ਇਸ ਕਰਕੇ ਇਹ ਇਹਨਾਂ ਦੀ ਸਕੀਮ ਜਿਹੜੀ ਆ ਕਾਨੂੰਨ ਲਿਆਉਣ ਦੀ ਗਲਤ ਆ। ਤੇ ਆਰਗੂ ਇਹ ਆ ਕਿ ਪ੍ਰੋਗਰਾਮ ਦੇ ਨਾਲ ਜਿਹੜੀ ਇਹਨੂੰ ਹੋਰ ਚੰਗਾ ਕੀਤਾ ਜਾ ਸਕਦਾ ਪਰ ਤੋੜਨਾ ਨਹੀਂ ਚਾਹੀਦਾ। ਜਿਹੜੇ ਪ੍ਰੀਮੀਅਰ ਫੋਰਡ ਨੇ ਉਹਨਾਂ ਦੀਆਂ ਜਿਹੜੀਆਂ ਟਾਈਜ਼ ਹੈਗੀਆਂ ਕਿ ਇਹਨੂੰ ਡਰਾਈਵਰ ਦੀ ਜਿਹੜੀ ਕੋਸਟ ਆ ਉਹਨੂੰ ਕੱਟ ਕਰਨਾ, ਪਹਿਲਾਂ ਹੀ ਉਹਨਾਂ ਨੇ ਰੋਡ ਟੋਲ ਹਟਾ ਦਿੱਤੇ ਆ, ਬਹੁਤ ਸਾਰਾ ਜਿਹੜਾ ਉਹਦਾ ਮੇ ਜਿਹੜਾ ਦੇ ਦੇਣਾ ਪਿਆ। ਤੇ ਆਲੋਚਕ ਹੁਣ ਕਹਿੰਦੇ ਆ ਕਿ ਪੋਲਿਟਿਕਸ ਰੋਡ ਸੇਫਟੀ ਦੇ ਉੱਤੇ ਨਹੀਂ ਹੋਣੀ ਚਾਹੀਦੀ, ਕਿਸੇ ਹੋਰ ਮਾਮਲੇ ਤੇ ਕਰ ਲੈਣੀ ਚਾਹੀਦੀ ਆ। ਪਰ ਇੱਕ ਇਹ ਇਸ ਵੇਲੇ ਜਿਹੜਾ ਓਨਟਾਰੀਓ ਦੇ ਵਿੱਚ ਬਹੁਤ ਭਖਦਾ ਮੁੱਦਾ ਹੈ। ਅਗਲੀ ਗੱਲਬਾਤ ਇੱਕ ਜਿਹੜੀ ਅਲਬਰਟਾ ਦੇ ਵਿੱਚ ਦੱਸਿਆ ਜਾ ਰਿਹਾ, ਹੁਣ ਇੱਕ ਰਾਇਲ ਲੀ ਪੇਜ ਦੀ ਰਿਪੋਰਟ ਆਈ ਆ, ਉਹ ਇਹ ਕਹਿੰਦੀ ਆ ਕਿ ਇਹ ਇੱਕ ਚੰਗਾ ਟਾਈਮ ਆ ਫਸਟ ਟਾਈਮ ਬਾਇਰ ਦੇ ਲਈ ਅਲਬਰਟਾ ਦੇ ਵਿੱਚ, ਕਿਉਂਕਿ ਕੀਮਤਾਂ ਬਹੁਤ ਘਟ ਗਈਆਂ ਆ ਤੇ ਇੰਟਰਸਟ ਰੇਟ ਜਿਹੜੇ ਆ ਉਹ ਵੀ ਥੱਲੇ ਚਲੇ ਗਏ ਆ। ਦੂਜਾ ਇਹ ਦੱਸਿਆ ਜਾ ਰਿਹਾ ਕਿ ਲਗਭਗ ਤੇਰਾਂ ਪਰਸੈਂਟ ਅਲਬਰਟਾ ਦੇ ਅਡਲਟ ਇਹ ਕਹਿੰਦੇ ਆ ਕਿ ਉਹ ਪਲਾਨ ਕਰ ਰਹੇ ਆ ਕਿ ਪਹਿਲਾ ਘਰ ਅਗਲੇ ਦੋ ਸਾਲਾਂ ਦੇ ਵਿੱਚ ਵਿੱਚ ਖਰੀਦਣਾ। ਮਾਰਕੀਟ ਦੀ ਸ਼ਿਫਟ ਹੋਈ ਆ ਉੱਥੇ। ਪੈਂਡੈਮਿਕ ਦੇ ਵਿੱਚ ਹਾਊਸਿੰਗ ਹਾਊਸਿੰਗ ਬੂਮ ਸੀਗਾ ਬਹੁਤ ਜ਼ਿਆਦਾ। ਅੱਜ ਦੀ ਮਾਰਕੀਟ ਜਿਹੜੀ ਓਨਾ ਕੰਪੀਟੀਸ਼ਨ ਨਹੀਂ ਆ ਤੇ ਬਾਇਰ ਨੂੰ ਜ਼ਿਆਦਾ ਰੂਮ ਮਿਲ ਰਿਹਾ ਨੈਗੋਸ਼ੀਏਟ ਕਰਨ ਦੇ ਲਈ ਤੇ ਬੈਟਰ ਡੀਲਸ ਦੇ ਲਈ। ਹੁਣ ਜਿਹੜੇ ਫਸਟ ਟਾਈਮ ਬਾਇਰ ਹੈਗੇ ਆ, ਉਹਨਾਂ ਕੋਲੇ ਆਮ ਤੌਰ ਦੇ ਉੱਤੇ ਐਡਵਾਂਟੇਜ ਹੁੰਦਾ ਮੂਵ ਅਪ ਬਾਇਰ ਤੋਂ ਜ਼ਿਆਦਾ, ਜਿਨ੍ਹਾਂ ਨੂੰ ਆਪਣਾ ਪਹਿਲਾ ਘਰ ਵੇਚਣਾ ਪੈਂਦਾ ਤੇ ਫਿਰ ਉਹਨਾਂ ਨੇ ਅੱਗੇ ਖਰੀਦਣਾ ਹੁੰਦਾ। ਜਿਹੜੇ ਫਸਟ ਟਾਈਮ ਹੋਮ ਬਾਇਰ ਆ, ਉਹਨਾਂ ਕੋਲੇ ਇਦਾਂ ਦਾ ਨਹੀਂ ਚੱਕਰ ਹੁੰਦਾ, ਉਹਨਾਂ ਨੇ ਸਿਰਫ ਜਾ ਕੇ ਜਿਹੜਾ ਉਹ ਘਰ ਆ ਉਹ ਲੈਣਾ ਹੀ ਹੁੰਦਾ ਆ। ਸੋ ਜਿਹੜੇ ਪਪੂਲਰ ਏਰੀਆਜ਼ ਨੇ, ਬਹੁਤ ਸਾਰੇ ਜਿਹੜੇ ਨਵੇਂ ਬਾਇਰ ਨੇ ਉਹ ਜਿਹੜੇ ਕੈਲਗਰੀ ਦੇ ਆਊਟਸਾਈਡ ਦੇਖ ਰਹੇ ਆ, ਸਪੈਸ਼ਲੀ ਟਾਊਨਸ ਜਿਵੇਂ ਓਕਟੌਕ ਆ ਜਾਂ ਜਿਹੜੇ ਡਿਟੈਚਡ ਹੋਮ ਹੈਗੇ ਆ, ਜਿਹੜੇ ਸਸਤੇ ਆ ਪਰ ਹਜੇ ਵੀ ਸ਼ਹਿਰ ਦੇ ਨੇੜੇ ਆ ਉੱਥੇ। ਸੋ ਲਗਭਗ ਤਰੇਹਠ ਪਰਸੈਂਟ ਅਲਬਰਟਾ ਦੇ ਫਸਟ ਟਾਈਮ ਜਿਹੜੇ ਬਾਇਰ ਨੇ, ਉਹ ਪਲਾਨ ਕਰ ਰਹੇ ਆ ਕਿ ਵੀਹ ਪਰਸੈਂਟ ਜਾਂ ਵੀਹ ਪਰਸੈਂਟ ਤੋਂ ਜ਼ਿਆਦਾ ਡਾਊਨ ਪੇਮੈਂਟ ਦਿੱਤੀ ਜਾਵੇ, ਜਿਹਦੇ ਨਾਲ ਮੌਰਗੇਜ ਦੀ ਇੰਸ਼ੋਰੈਂਸ ਦਾ ਜਿਹੜੀ ਇੱਕ ਵੱਡੀ ਕਾਸਟ ਹੁੰਦੀ ਸ਼ੁਰੂ ਦੇ ਵਿੱਚ, ਉਹ ਤੋਂ ਬਚਿਆ ਜਾ ਸਕਦਾ ਆ। ਜਿਹੜੇ ਛਿਆਲੀ ਪਰਸੈਂਟ ਬਾਇਰ ਨੇ, ਉਹ ਐਕਸਪੈਕਟ ਕਰ ਰਹੇ ਆ ਕਿ ਫਾਈਨੈਂਸ਼ੀਅਲ ਹੈਲਪ ਆਪਣੇ ਪਰਿਵਾਰ ਤੋਂ ਮਿਲ ਜਾਵੇ ਜਾਂ ਫਰੈਂਡਸ ਤੋਂ ਮਿਲ ਜਾਵੇ ਤਾਂ ਕਿ ਉਹ ਡਾਊਨ ਪੇਮੈਂਟ ਅਫੋਰਡ ਕਰ ਸਕਣ। ਜਿਹੜੇ ਬਹੁਤੇ ਫਸਟ ਟਾਈਮ ਬਾਇਰ ਹੈਗੇ ਆ, ਉਹ ਰੀਅਲ ਲੇਟ ਟਵੰਟੀਜ਼ ਦੇ ਵਿੱਚ ਆ, ਅਰਲੀ ਥਰਟੀਜ਼ ਦੇ ਵਿੱਚ ਆ, ਜਿਹਦੇ ਲੋਕ ਕੁਛ ਮਹਿੰਗੇ ਸ਼ਹਿਰਾਂ ਤੋਂ ਇਹਨਾਂ ਥਾਵਾਂ ਦੇ ਉੱਤੇ ਵੀ ਆ ਰਹੇ ਆ ਅਲਬਰਟਾ ਦੀਆਂ ਕਮਿਊਨਿਟੀਜ਼ ਦੇ ਵਿੱਚ। ਜਿਹੜੇ ਪੁਰਾਣੇ ਫਸਟ ਟਾਈਮ ਹੋਮ ਬਾਇਰ ਹੁੰਦੇ ਸੀ, ਜਿਹੜੇ ਜ਼ਿਆਦਾ ਲੰਬਾ ਸਮਾਂ ਪੈਸੇ ਬਚਾਉਂਦੇ ਸੀਗੇ, ਉਹ ਡਿਟੈਚ ਹੋਮ ਪ੍ਰੈਫਰ ਕਰਦੇ ਸੀ ਵੀ ਜਿਹੜਾ ਡਿਟੈਚ ਹੋਮ ਹੁੰਦਾ ਉਹਨੂੰ। ਜਿਹੜੇ ਯੰਗਰ ਬਾਇਰ ਹੈਗੇ ਆ, ਉਹ ਛੋਟੀਏ ਜਿਹੜੇ ਸਸਤੇ ਕੌਂਡੋ ਜਾਂ ਟਾਊਨ ਹਾਊਸ ਨੇ, ਉਹਨਾਂ ਵੱਲ ਜ਼ਿਆਦਾ ਪ੍ਰੈਫਰ ਕਰ ਰਹੇ ਆ। ਤੇ ਪ੍ਰਾਈਸ ਦੀ ਜਿਹੜੇ ਬਹੁਤ ਜ਼ਿਆਦਾ first time home buyer Alberta ਦੇ ਵਿੱਚ ਉਹ ਟਾਰਗੇਟ ਕਰ ਰਹੇ ਆ ਤਿੰਨ ਟਾਰਗੇਟ ਕਰ ਰਹੇ ਆ ਤਿੰਨ ਲੱਖ ਤੋਂ ਲੈ ਕੇ ਪੰਜ ਲੱਖ ਦੇ ਵਿੱਚ, ਜਿਹੜੀ ਕੈਲਗਰੀ ਦੇ ਵਿੱਚ ਛੇ ਲੱਖ ਨੌ ਹਜ਼ਾਰ ਐਵਰੇਜ ਆ ਤੇ ਚਾਰ ਲੱਖ ਇਕਾਹਠ ਹਜ਼ਾਰ ਐਡਮਿੰਟਨ ਦੇ ਵਿੱਚ। ਸੋ ਇਸ ਚੀਜ਼ ਨੂੰ ਲੈ ਕੇ ਹੁਣ ਕਿਉਂਕਿ ਅਲਬਰਟਾ ਦੇ ਵਿੱਚ ਬਾਕੀ ਪ੍ਰੋਵਿੰਸਸ ਤੋਂ ਬਹੁਤ ਸਾਰੇ ਲੋਕ ਮੂਵ ਕੀਤੇ ਸੀ, ਹੁਣ ਖਾਸ ਤੌਰ ਦੇ ਉੱਤੇ ਇੰਟਰਸਟ ਰੇਟ ਘਟੇ ਆ ਤੇ ਅਗਲੇ ਮਹੀਨੇ ਕਹਿੰਦੇ ਹੋਰ ਘਟ ਜਾਣੇ ਆ ਤੇ ਉਹ ਤੋਂ ਅਗਲੇ ਮਹੀਨੇ ਜਿਹੜਾ ਦਸੰਬਰ ਦੇ ਵਿੱਚ ਮੀਟਿੰਗ ਆ ਬੈਂਕ ਆਫ ਕੈਨੇਡਾ ਦੀ, ਉਹਦੇ ਵਿੱਚ ਹੋਰ ਘਟ ਜਾਣੇ ਆ। ਕਿਹਾ ਜਾ ਰਿਹਾ ਵੀ ਦੋ ਕੱਟ ਹੋਰ ਪੁਆਇੰਟ ਟੂ ਫਾਈਵ ਦੇ ਲੱਗ ਸਕਦੇ ਆ। ਸੋ ਫਸਟ ਟਾਈਮ ਹੋਮ ਬਾਇਰ ਦੇ ਲਈ ਇੱਕ ਮੌਕਾ ਆ ਤੇ ਦੂਜਾ ਮੰਨਿਆ ਜਾ ਰਿਹਾ ਕਿ ਹੁਣ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਕੌਂਡੋ ਜਾਂ ਟਾਊਨ ਹਾਊਸ ਲੈਣ ਵਾਲੇ, ਉਹ ਮਾਰਕੀਟ ਥੋੜ੍ਹੀ ਬਹੁਤੀ ਇਹਦੇ ਨਾਲ ਹਿੱਲ ਜੁਲ ਜਿਹੜੀ ਆ ਉਹ ਹੋਣ ਜਾ ਰਹੀ ਆ। ਆਰਸੀਐਮਪੀ ਨੇ ਇੱਕ ਕੈਨੇਡਾ ਦਾ ਬਹੁਤ ਵੱਡਾ, ਬਹੁਤ ਵੱਡਾ ਕਿ ਸਭ ਤੋਂ ਵੱਡਾ ਜਿਹੜਾ dark web drug trafficking operation ਆ, ਉਹਨੂੰ ਬਸਟ ਕੀਤਾ।
ਜਿਹੜਾ ਡਰੱਗ ਮਿਲੀ ਆ ਪੁਲਿਸ ਨੂੰ ਪਝੱਤਰ ਕਿਲੋ ਜਿਹੜੇ ਨਾਰਕੋਟਿਕਸ ਨੇ, ਜਿਹਦੇ 'ਚ ਕੋਕੇਨ ਆ, ਐਮ ਡੀ ਐਮ ਏ ਆ, ਮੈਥ ਆ, ਹੈਰੋਇਨ ਆ, ਕੈਟਾਮਾਈਨ ਆ ਅਤੇ ਪਲੱਸ ਜਿਹੜੀਆਂ ਦਸ ਹਜ਼ਾਰ ਦੇ ਕਰੀਬ ਨਸ਼ੇ ਦੀਆਂ ਗੋਲੀਆਂ। ਜਿਹੜੀ ਡਰੱਗ ਆ, ਇਹਦੇ ਪੈਕਟ ਬਣਾਏ ਸੀ ਤੇ ਇਹਨੂੰ ਰੋਡ ਰੰਨਾ ਦੇ ਨਾਂ ਨਾਲ ਲੇਬਲ ਕੀਤਾ ਸੀਗਾ। ਜਿੱਦਾਂ ਇਹ ਦੱਸਦਾ ਸੀ ਕੋਈ ਪ੍ਰੋਫੈਸ਼ਨਲ ਕੋਈ ਆਪਰੇਸ਼ਨ ਆ। ਜਿਹੜਾ ਗਰੁੱਪ ਆ, ਇਹਨਾਂ ਨੇ ਲਗਭਗ ਚਾਰ ਸੌ ਪੈਕੇਜ ਹਰ ਹਫਤੇ ਕੈਨੇਡਾ ਦੇ ਵਿੱਚ ਭੇਜਿਆ। ਸੱਤ ਜਣੇ ਬਹੁਤੇ ਜਿਹੜੇ ਇਹਨਾਂ ਦੇ ਵਿੱਚੋਂ ਜੀ ਟੀ ਏ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਰੈਸਟ ਕੀਤਾ, ਚਾਰਜ ਕੀਤਾ ਗਿਆ ਟ੍ਰੈਫਿਕਿੰਗ ਤੇ ਕਨਸਪੀਰੇਸੀ ਦੇ ਦੋਸ਼ਾਂ ਤਹਿਤ, ਔਰ ਇਹਨਾਂ ਦੇ ਅੰਤਰਰਾਸ਼ਟਰੀ ਸਬੰਧ ਦੱਸੇ ਜਾ ਰਹੇ ਆ। ਜਿੱਦਾਂ ਜਰਮਨ ਪੁਲਿਸ ਨੇ ਇੱਕ ਡਾਰਕ ਵੈਬ ਜਿਹੜਾ ਮਾਰਕੀਟ ਪਲੇਸ ਆ ਤੇ ਜਿਹੜਾ ਇਹ ਸਾਰਾ ਕੁਝ ਸੀ, ਇਹ ਸਾਰੇ ਕੁਝ ਨੂੰ ਉਹਨਾਂ ਨੇ ਕੀਤਾ। ਅਸਲ ਦੇ ਵਿੱਚ ਜਿਹੜੀ ਮਤਲਬ ਬਹੁਤਾ ਜਿਹੜਾ ਹੁੰਦਾ, ਇਹ ਕੀ ਹੁੰਦਾ, ਜਿਹੜੀ ਡਾਰਕ ਵੈਬ ਦਾ ਮਤਲਬ ਕੀ ਆ, ਤੁਸੀਂ ਇੰਟਰਨੈਟ ਦੇ ਉੱਤੇ ਜਾ ਕੇ ਕੁਝ ਵੀ ਲੱਭਦੇ ਹੋ, ਉਹ ਲੱਭ ਪੈਂਦਾ। ਪਰ ਜਿਹੜੀ ਇਹ ਡਾਰਕ ਵੈਬ ਆ ਜਾਂ ਜਿਹੜਾ ਇੰਟਰਨੈਟ ਦਾ ਇੱਕ ਇੱਕ ਜਿਹੜਾ ਕਹਿ ਲਓ ਲੁਕਿਆ ਪਾਸਾ ਆ, ਉਹ ਗੂਗਲ ਦੇ ਉੱਤੋਂ ਨਹੀਂ ਲੱਭਦਾ। ਜਿਹੜੇ ਕ੍ਰਿਮੀਨਲ ਕੀ ਕਰਦੇ ਆ, ਉਸ ਦੇ ਉੱਤੇ ਜਾ ਕੇ ਫਿਰ ਬਹੁਤ ਗੁਪਤ ਤਰੀਕੇ ਨਾਲ ਟ੍ਰੇਡਿੰਗ ਕਰਦੇ ਆ, ਹਥਿਆਰਾਂ ਦੀ ਵੀ, ਡਰੱਗਸ ਦੀ ਵੀ ਜਾਂ ਸਟੋਲਨ ਡਾਟੇ ਦੀ ਵੀ। ਕ੍ਰਿਮੀਨਲ ਆਮ ਤੌਰ ਦੇ ਉੱਤੇ ਬਿਟਕੁਆਇਨ ਜਾਂ ਦੂਜੀ ਡਿਜੀਟਲ ਕਰੰਸੀ ਯੂਜ਼ ਕਰਦੇ ਆ ਤਾਂ ਕਿ ਆਪਣੀ ਆਇਡੈਂਟੀਟੀਜ਼ ਨੂੰ ਲੁਕਾਇਆ ਜਾ ਸਕੇ, ਮਨੀ ਟ੍ਰੇਲ ਨਾ ਲੱਭੇ ਵੀ ਕਿੱਥੋਂ ਆਈ ਤੇ ਕਿੱਥੇ ਗਈ। ਜਿਹੜੀ ਬੈਂਕ ਚੋਂ ਪੈਸਾ ਤੇ ਇੱਧਰ ਉੱਧਰ ਜਾਂ ਫੜਿਆ ਜਾ ਸਕਦਾ, ਕੈਸ਼ ਪੈਸੇ ਦੇ ਲਈ ਤੁਹਾਨੂੰ ਕਿਸੇ ਨੂੰ ਮਿਲਣਾ ਪਊਗਾ। ਇਹ ਸਾਰੇ ਕੁਝ ਦੇ ਵਿੱਚ ਇਹਨਾਂ ਨੇ ਗਲੋਬਲ ਜਿਹੜਾ ਇੱਕ ਆਪਰੇਸ਼ਨ ਸੀਗਾ, ਉਹਦੇ ਵਿੱਚ ਇਹਨਾਂ ਨੇ ਲੱਭਿਆ ਆ। ਬਾਵਜੂਦ ਜਿਹੜੇ ਕ੍ਰਿਮੀਨਲ ਆ, ਉਹ ਜ਼ਿਆਦਾ ਸੋਫਿਸਟੀਕੇਟਡ ਬਣ ਰਿਹਾ। ਪੁਲਿਸ ਕਹਿੰਦੀ ਆ ਕਿ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਕਿ ਇਹਨਾਂ ਨੈਟਵਰਕਸ ਨੂੰ ਡਿਸਮੈਂਟਲ ਕਰਨ ਦੇ ਉੱਤੇ। ਸੋ ਕੈਨੇਡਾ ਦਾ ਇੱਕ ਸਭ ਤੋਂ ਵੱਡਾ ਜਿਹੜਾ ਇਹ ਡਾਰਕ ਵੈਬ ਦਾ ਆਪਰੇਸ਼ਨ ਚੱਲ ਰਿਹਾ ਸੀ ਡਰੱਗਸ ਦਾ, ਉਹਨੂੰ ਇਹਨਾਂ ਨੇ ਮਤਲਬ ਖੋਲ੍ਹ ਦਿੱਤਾ ਆ। ਹੁੰਦਾ ਕੀ ਆ, ਆਮ ਤੌਰ ਦੇ ਉੱਤੇ ਜਿਹੜੇ ਬਰਾਊਜ਼ਰ ਨੇ, ਕ੍ਰੋਮ ਆ, ਸਫਾਰੀ ਆ, ਜਿਹੜੇ ਵੀ ਆਪਾਂ ਮੋਜ਼ੀਲਾ ਵਰਤਦੇ ਆ, ਇਹ ਡਾਰਕ ਵੈਬ ਤੱਕ ਨਹੀਂ ਪਹੁੰਚ ਸਕਦੇ। ਸਪੈਸ਼ਲ ਸੌਫਟਵੇਅਰ ਹੁੰਦੇ ਆ ਕੁਛ, ਟੌਰ ਦਾ ਅਨੀਅਨ ਰਾਊਟਰ ਜਾਂ ਜਿਹੜਾ ਹੈਗੇ ਆ, ਉਹ ਫਿਰ ਉਹਨਾਂ ਹਿਡਨ ਵੈਬਸਾਈਟਸ ਦੇ ਉੱਤੇ ਜਾਂਦੇ। ਸਾਰੇ ਨਾਰਮਲੀ ਉਹ ਵੈਬਸਾਈਟ ਖੁੱਲ੍ਹਦੀਆਂ ਨਹੀਂ। ਜਦੋਂ ਤੁਸੀਂ ਅੰਦਰ ਚਲੇ ਜਾਂਦੇ ਆ ਉਹਨਾਂ ਮਾਰਕੀਟ ਪਲੇਸਿਸ ਦੇ, ਫਿਰ ਆਨਲਾਈਨ ਮਾਰਕੀਟ ਪਲੇਸ ਜਿੱਦਾਂ ਈਬੇ ਜਾਂ ਐਮਾਜ਼ਨ ਹੁੰਦੇ ਆ, ਇੱਦਾਂ ਦੀਆਂ ਗੈਰ ਕਾਨੂੰਨੀ ਉੱਥੇ ਫਿਰ ਵੈਬਸਾਈਟਸ ਤੇ ਡਰੱਗ ਵਿਕਦੀ ਆ। ਸੈਲਰ ਪ੍ਰੋਡਕਟ ਲਿਸਟ ਕਰ ਦਿੰਦੇ ਕਿ ਸਾਡੇ ਕੋਲੇ ਆਹ ਡਰੱਗ ਆ, ਫੇਕ ਆਈਡੀ ਹੁੰਦੀ ਕਿਸੇ ਦਾ, ਕਿਸੇ ਨੂੰ ਪਤਾ ਨਹੀਂ, ਡਾਟਾ ਸਟੋਲਨ ਹੁੰਦਾ, ਇੱਥੋਂ ਤੱਕ ਕਿ ਹਥਿਆਰ ਵੀ ਹੁੰਦੇ ਆ।
ਜਿਹੜੇ ਕਿਸੇ ਨੇ ਫਿਰ ਉਹ ਲੈਣੀ ਹੈ, ਉੱਥੇ ਬਰਾਊਜ਼ ਕਰਦਾ, ਉੱਥੇ ਜਾ ਕੇ ਉਹ ਇੰਟਰਨੈਟ ਤੇ ਲੱਭਦਾ ਲਿਸਟਿੰਗ ਨੂੰ, ਕਿਹੜੀ ਸਸਤੀ ਹੈ, ਕਿਹੜੀ ਮਹਿੰਗੀ ਹੈ, ਉਹਦਾ ਡਿਸਕ੍ਰਿਪਸ਼ਨ ਦੇਖਦਾ, ਉਹਦੀ ਕੀਮਤ ਦੇਖਦਾ। ਫਿਰ ਵੈਂਡਰ ਜਿਹੜਾ ਵੇਚਣ ਵਾਲਾ ਆ, ਜਿੱਦਾਂ ਐਮਾਜ਼ੋਨ ਦੇ ਉੱਤੇ ਸੈਲਰ ਹੁੰਦੇ ਆ, ਵੈਂਡਰ ਹੁੰਦੇ ਆ, ਉਹਨਾਂ ਦੀ ਰੇਟਿੰਗ ਹੁੰਦੀ ਆ, ਰਿਵਿਊ ਹੁੰਦੀ ਵੀ ਆ ਤਕੜਾ ਡਰੱਗ ਵਾਲਾ, ਮਾੜਾ ਡਰੱਗ ਵਾਲਾ। ਇਦਾਂ ਹੀ ਡਾਰਕ ਵੈਬ ਦੇ ਉੱਤੇ ਆ, ਜਿਹੜੇ ਟਰਸਟਡ ਹੁੰਦੇ ਆ, ਯਕੀਨ ਵਾਲੇ ਬੰਦੇ ਨਸ਼ਾ ਵੇਚਣ ਵਾਲੇ, ਉਹਨਾਂ ਦੀ ਰੇਟਿੰਗ ਹਾਈ ਹੁੰਦੀ ਆ। ਆਰਸੀਐਮਪੀ ਨੇ ਕੀ ਕੀਤਾ? ਜਿਹੜਾ ਰੋਡ ਰੋਮਾ ਇੱਕ ਜਿਹੜਾ ਵੈਂਡਰ ਸੀਗਾ, ਬ੍ਰਾਂਡ ਜਿਹੜਾ ਇਹਨਾਂ ਦੀ ਆਪਣੀ ਪੈਕਿੰਗ ਸੀਗੀ, ਟਰਾਂਜ਼ੈਕਸ਼ਨ ਕ੍ਰਿਪਟੋ ਕਰੰਸੀ ਨਾਲ ਹੁੰਦੀਆਂ, ਬਿਟਕੋਇਨ ਦੇ ਨਾਲ, ਇੱਧਰੋਂ ਉੱਧਰੋਂ ਪੈਸਾ ਸਾਰਾ ਆਨਲਾਈਨ ਹੀ ਪੇ ਕੀਤਾ ਜਾਂਦਾ ਆ। ਐਸਕਰੋ ਸਿਸਟਮ ਹੁੰਦਾ, ਬਹੁਤ ਸਾਰੇ ਜਿਹੜੇ ਮਾਰਕੀਟ ਪਲੇਸ ਆ ਉਹ ਐਸਕਰੋ ਅਕਾਊਂਟ ਜਿਹੜੇ ਆ ਉਹ ਚਲਾਉਂਦੇ ਆ ਕ੍ਰਿਪਟੋ ਨੂੰ ਇੱਧਰ ਉੱਧਰ ਭੇਜਣ ਦੇ ਲਈ। ਫਿਰ ਜਿਹੜਾ ਜਦੋਂ ਉਹ ਉੱਥੋਂ ਡਿਲੀਵਰੀ ਕਰ ਦਿੱਤੀ ਜਾਂਦੀ ਆ ਤੇ ਓਨਾ ਚਿਰ ਉਹਨੂੰ ਜਿੱਦਾਂ ਸਾਂਝੇ ਖਾਤੇ ਦੇ ਵਿੱਚ ਰੱਖ ਲਏ ਜਾਂਦੇ ਆ, ਤੇ ਫਿਰ ਜਦੋਂ ਉਹ ਡਿਲੀਵਰੀ ਮਿਲ ਜਾਂਦੀ ਹੈ ਤੇ ਉਹਨੂੰ ਪੈਸੇ ਉਧਰਲੇ ਪਾਸੇ ਚਲੇ ਜਾਂਦੇ ਆ। ਸੋ ਜਿਹੜੀਆਂ ਡਰੱਗਸ ਨੇ ਜਾਂ ਇਹ ਚੀਜ਼ਾਂ ਨੇ, ਇਹ ਆਮ ਮੇਲ ਜਿਹੜੀ ਆਹ ਬਾਹਰ ਕੋਰੀਅਰ ਆ, ਇਹਦੇ ਥਰੂ ਹੀ ਭੇਜੀਆਂ ਜਾਂਦੀਆਂ ਨੇ। ਫੇਕ ਰਿਟਰਨ ਐਡਰੈਸ ਹੁੰਦੇ ਆ, ਵੈਕਿਊਮ ਸੀਲਡ ਬੈਗ ਹੁੰਦੇ ਆ, ਬ੍ਰਾਂਡਡ ਪੈਕੇਜਿੰਗਸ ਹੁੰਦੇ ਆ ਜਿੱਦਾਂ ਰੋਡ ਰੋਮਾ ਦੇ ਨਾਂ ਥੱਲੇ। ਤੇ ਇਹ ਜਿਹੜੇ ਵੀ ਪੀ ਐਨ ਹੈਗੇ ਆ, ਇਹ ਸਾਰਾ ਕੁਝ ਵਰਤ ਕੇ, ਲੋਕੇਸ਼ਨ ਗਲਤ ਵਰਤ ਕੇ, ਤੇ ਇਹ ਬਹੁਤ ਵੱਡੇ ਇੱਕ ਇਹਦਾ ਸਾਰੇ ਕੁਝ ਦਾ ਜਿਹੜਾ ਭਾਂਡਾ ਆ ਆਰਸੀਐਮਪੀ ਨੇ ਭੰਨਿਆ। ਲੱਗਦਾ ਕਿ ਜਿਹੜੀ ਇਹ ਡਾਰਕ ਵੈਬ ਦੇ ਉੱਤੇ ਜਿੰਨੀ ਐਕਟੀਵਿਟੀ ਹੋ ਰਹੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਰੁਕੇਗੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।